ਅੱਜ ਪੰਜਾਬ ਭਰ ਦੇ ਵਿੱਚ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਨੂੰ ਪਰੇਸ਼ਾਨੀ ਹੋ ਸਕਦੀ ਹੈ। ਦੱਸ ਦਈਏ ਕਿ ਸਰਕਾਰੀ ਬੱਸਾਂ ਦੇ ਵੱਲੋਂ 6 ਜਨਵਰੀ ਤੋਂ ਲੈ ਕੇ 8 ਜਨਵਰੀ ਤੱਕ ਚੱਕਾ ਜਾਮ ਦਾ ਐਲਾਨ ਕੀਤਾ ਗਿਆ। ਇਸ ਤਹਿਤ ਸਾਰੇ ਹੀ ਡਿਪੂ ਵੱਲੋਂ ਹੈ ਜਿਹੜੇ ਬੱਸਾਂ ਤੇ ਮੁਕੰਮਲ ਪਾਬੰਦੀ ਲਾ ਦਿੱਤੀ ਗਈ ਹੈ। ਸਰਕਾਰੀ ਬੱਸਾਂ ਹੁਣ 3 ਦਿਨ ਨਹੀਂ ਚੱਲਣਗੀਆਂ। ਜੀ ਹਾਂ, ਇਸ ਦੌਰਾਨ ਖਾਸ ਕਰਕੇ ਮਹਿਲਾਵਾਂ ਜੋ ਕਿ ਸਰਕਾਰੀ ਬੱਸਾਂ ਤੇ ਮੁਫਤ ਵਿੱਚ ਸਫ਼ਰ ਕਰਦੀਆਂ ਨੇ। ਇਸ ਤੋਂ ਇਲਾਵਾ ਪਾਸ ਰਾਹੀਂ ਵਿਦਿਆਰਥੀਆਂ ਅਤੇ ਥੈਲੇਸੀਮੀਆ ਦੇ ਮਰੀਜ਼ਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਮੁਲਾਜ਼ਮਾਂ ਨੇ ਕਿਹਾ ਕਿ ਬੀਤੇ ਲੰਬੇ ਸਮੇਂ ਤੋਂ ਉਹਨਾਂ ਦੀਆਂ ਮੰਗਾਂ ਵੱਲ ਕੋਈ ਵੀ ਗੌਰ ਫਰਮਾਈ ਨਹੀਂ ਹੋ ਰਹੀ ਹੈ। ਉਹਨਾਂ ਕਿਹਾ, ਜਲੰਧਰ ਜ਼ਿਮਨੀ ਚੋਣ ਦੇ ਵਿੱਚ ਸਰਕਾਰ ਦਾ ਵਿਰੋਧ ਕੀਤਾ ਸੀ, ਜਿਸ ਤੋਂ ਬਾਅਦ ਸਰਕਾਰ ਨੇ ਸਾਡੀ ਪਹਿਲੀ ਮੰਗ ਨੂੰ ਇੱਕ ਮਹੀਨੇ ਅੰਦਰ ਪੂਰਾ ਕਰਨ ਦਾ ਵਾਅਦਾ ਕੀਤਾ, ਪਰ ਵਾਅਦਾ ਅੱਜ ਤੱਕ ਪੂਰਾ ਨਹੀਂ ਹੋ ਸਕਿਆ। ਮੁਲਾਜ਼ਮਾਂ ਨੇ ਕਿਹਾ ਕਿ ਪੰਜਾਬ ਰੋਡਵੇਜ਼ ਅਤੇ ਪਰਮਪਾਸ ਦੀਆਂ 1600 ਬੱਸਾਂ ਦੇ ਪੀਆਰਟੀਸੀ ਦੀਆਂ 900 ਦੇ ਕਰੀਬ ਬੱਸਾਂ ਸੂਬੇ ਦੇ ਵਿੱਚ ਨਹੀਂ ਚੱਲ ਰਹੀਆਂ। ਉਹਨਾਂ ਕਿਹਾ, ਪਿਛਲੀ ਵਾਰ ਸਰਕਾਰਾਂ ਦੇ ਦੌਰਾਨ ਰੈਗੂਲਰ ਭਰਤੀ ਉਹ ਵੀ ਹੋਈਆਂ ਨੇ ਅਤੇ ਠੇਕੇ ਤੇ ਵੀ ਹੋਈਆਂ ਨੇ, ਪਰ ਇਸ ਸਰਕਾਰ ਦੇ ਵਿੱਚ ਸਿਰਫ ਠੇਕੇ ਦੇ ਹੀ ਕੀਤੀਆਂ ਗਈਆਂ ਨੇ। ਸੋ ਉਹਨਾਂ ਨੇ ਕਿਹਾ, ਸਾਡੀਆਂ ਮੁੱਖ ਮੰਗਾਂ ਦੇ ਵਿੱਚੋਂ ਇੱਕ ਮੰਗ ਸਾਨੂੰ ਰੈਗੂਲਰ ਕਰਨਾ ਹੈ। ਉਹਨਾਂ ਕਿਹਾ, ਪਰ ਇਸ ਦੇ ਬਾਵਜੂਦ ਟਰਾਂਸਪੋਰਟ ਮੰਤਰੀ 1 ਜਨਵਰੀ ਨੂੰ ਇਹ ਬਿਆਨ ਦੇ ਰਹੇ ਨੇ, ਪੰਜਾਬ ਦੇ ਬੱਸ ਸਟੈਂਡ ਨੂੰ ਠੇਕੇ ਤੇ ਕਿਲੋਮੀਟਰ ਸਕੀਮ ਦੇ ਤਹਿਤ ਦੇ ਦਿੱਤਾ ਜਾਵੇਗਾ।
ਸਾਡੀ ਅੱਜ 6, 7 ਤੇ 8 3 ਰੋਜ਼ਾ ਜਿਹੜੀ ਸਟ੍ਰਾਈਕ ਆ, ਅੱਜ ਪਹਿਲੇ ਦਿਨ ਤੋਂ ਸ਼ੁਰੂ ਆ।
ਕੀ ਮੰਗਾਂ ਕੀ ਹੈ?
ਮੰਗਾਂ ਸਾਡੇ ਮੇਨ ਜਿੰਨੇ ਵੀ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਾ ਕੀਤਾ ਜਾਵੇ, ਜਿਹੜੀ ਬੱਸਾਂ ਦੀ ਗਿਣਤੀ ਘੱਟੋ ਘੱਟ 10,000 ਕੀਤੀ ਜਾਵੇ ਤੇ ਹੋਰ ਜਿਹੜੀਆਂ ਬਣਦੀਆਂ ਜਿਵੇਂ ਕਿ ਰੋਡਵੇਜ਼ ਦੇ ਵਿੱਚ, ਪਨ ਬੱਸ ਦੇ ਵਿੱਚ ਵੱਧ ਤੋਂ ਵੱਧ ਬੱਸਾਂ ਪਾਈਆਂ ਜਾਣ ਤੇ ਜੋ ਵੀ ਸਪੇਅਰ ਪਾਰਟ ਜਾਂ ਹੋਰ ਵੀ ਕਿਸੇ ਚੀਜ਼ ਦੀ ਕਮੀਆਂ ਨੂੰ ਪੂਰਾ ਕੀਤਾ ਜਾਵੇ।
ਕੀ ਲੱਗਦਾ ਕੀ ਹੈ ਸਰ, ਖੱਜਲ ਖੁਆਰ ਜਿਹੜੇ ਪਾਸ ਵਾਲੇ ਹੋਣਗੇ ਜਾਂ ਸਵਾਰੀਆਂ ਖੱਜਲ ਖੁਆਰ ਹੋਣਗੀਆਂ?
ਬਿਲਕੁਲ, ਸਾਡਾ ਕੋਈ ਸ਼ੌਂਕ ਨਹੀਂਗਾ ਵੀ ਸਟ੍ਰਾਈਕ ਕਰੀਏ। ਅਸੀਂ ਪਹਿਲਾਂ ਬਕਾਇਦਾ 2 ਮਹੀਨੇ ਪਹਿਲਾਂ ਨੋਟਿਸ ਦਿੱਤਾ। ਨੋਟਿਸ ਦੇ ਸਬੰਧ ਵਿੱਚ ਸਰਕਾਰ ਨੇ ਸਾਡੇ ਨਾਲ ਕੋਈ ਵੀ ਗੱਲਬਾਤ ਕਰਨੀ ਨਹੀਂ ਚਾਹੀ ਤੇ ਅਸੀਂ ਮਾਫੀ ਚਾਹੁੰਦੇ ਹਾਂ ਲੋਕਾਂ ਤੋਂ, ਸਾਡੇ ਹੀ ਭੈਣ ਭਰਾ ਜਿਹੜੇ ਕਿ ਸਫ਼ਰ ਕਰ ਰਹੇ ਆ ਜਾਂ ਕੋਈ ਪਾਸ ਹੋਲਡਰ ਆ, ਕੋਈ ਵੀ ਆ, ਵੀ ਅਸੀਂ ਉਹਨਾਂ ਤੋਂ ਸੌਰੀ ਫੀਲ ਕਰਦੇ ਆ। ਪਰ ਇਹ ਸਰਕਾਰਾਂ ਦੇ ਕੰਮ ਆ, ਜਿਹੜੀਆਂ ਸਰਕਾਰਾਂ ਇਹ ਜਾਣ ਕੇ ਹੜਤਾਲਾਂ ਜਾਣਬੁੱਝ ਕੇ ਕਰਾ ਰਹੇ ਆ। ਪਿਛਲੇ ਸਮੇਂ ਤੋਂ ਕਿਸਾਨੀ ਅੰਦੋਲਨ ਵੀ ਚੱਲ ਰਿਹਾ ਤੇ ਅੱਜ ਅਸੀਂ 15 ਸਾਲਾਂ ਤੋਂ ਇਹ ਜਿਹੜੀਆਂ ਆਪਣੀਆਂ ਮੰਗਾਂ ਬਣਾਉਣ ਦੇ ਸਬੰਧ ਵਿੱਚ, ਆਪਣੀ ਰੋਜ਼ਗਾਰ ਪੱਕਾ ਕਰਾਉਣ ਦੀ ਖਾਤਰ ਤੇ ਆਪਣਾ ਮਹਿਕਮਾ ਬਚਾਉਣ ਦੀ ਖਾਤਰ ਜਿਹੜੀ ਲੜਾਈ ਉਹ ਲੜ ਰਹੇ।
ਇਹਦੇ ਨਾਲ ਕਹਿੰਦੇ ਲੋਕਾਂ ਨੂੰ ਫਰਕ ਪਊਗਾ ਕਿ ਪ੍ਰਾਈਵੇਟ ਬੱਸਾਂ ਪੂਰੀਆਂ ਚੱਲ ਰਹੀਆਂ?
ਬਿਲਕੁਲ ਜੀ, ਜਿਹੜੇ ਫਰਕ ਤਾਂ ਬਿਲਕੁਲ ਪੈਣਾ, ਕਿਉਂਕਿ ਰੋਡਵੇਜ ਦੀਆਂ ਗੱਡੀਆਂ 1600 ਦੇ ਕਰੀਬ ਪਨ ਬੱਸ ਤੇ 900 ਦੇ ਕਰੀਬ ਜਿਹੜੀ ਪੀਆਰਟੀਸੀ ਦੀ ਬੱਸ ਖੜੀ ਆ, ਤੇ ਜਿਹੜੀ ਕਿ ਸੁਵਿਧਾ ਲੈਣ ਵਾਲੇ ਲੋਕ ਆ, ਜਿਵੇਂ ਕਿ ਥੈਲਾਸੀਮੀਆ ਦੇ ਮਰੀਜ਼ ਆ ਜਾਂ ਕਿ ਪਾਸ ਹੋਲਡਰ ਆ, ਸਟੂਡੈਂਟ ਆ, ਪੁਲਿਸ ਮੁਲਾਜ਼ਮ ਆ, ਤੇ ਜਿਹੜੀਆਂ ਫ੍ਰੀ ਵਾਲੇ ਔਰਤਾਂ ਦਾ ਜਿਹੜਾ ਸਫ਼ਰ ਕਰਨਾ, ਫਰਕ ਤਾਂ ਅਕਸਰ ਲੋਕਾਂ ਨੂੰ ਪੈਂਦਾ ਬਿਲਕੁਲ। ਇਹ ਜਿਹੜੀਆਂ ਸਰਕਾਰਾਂ ਇਹ ਜਾਣਬੁੱਝ ਕੇ ਕਰਵਾ ਰਹੀਆਂ।
3 ਦਿਨ ਦੀ ਹੜਤਾਲ ਦਾ ਕਿੰਨਾ ਕੁ ਅਸਰ ਹੋਏਗਾ?
ਬਿਲਕੁਲ, ਅਸਰ ਤਾਂ ਪੂਰਾ ਹੀ ਆ ਜੀ। ਅੱਜ ਸਾਡੀ 98% ਆ ਜਿਹੜੀ ਹੜਤਾਲ ਆ ਉਹ ਜਾਰੀ ਆ ਤੇ ਜਿਹੜੀ ਸਰਕਾਰੀ ਬੱਸ ਆ ਰੋਡ ਤੇ ਨਹੀਂ ਦਿਸੂਗੀ।
ਤੋਂ ਆਮ ਆਦਮੀ ਪਾਰਟੀ ਸਰਕਾਰ ਸੱਤਾ 'ਚ ਆਈ ਸੀ, ਬੜੇ ਵਾਅਦੇ ਕੀਤੇ ਸੀਗੇ ਵੀ ਅਸੀਂ ਜਿਹੜੀਆਂ ਠੇਕੇਦਾਰੀ ਸਿਸਟਮ ਇਹ ਬੰਦ ਕਰ ਦਾਂਗੇ, ਵਿਭਾਗਾਂ ਦਾ ਜਿਹੜਾ ਨਿੱਜੀਕਰਨ ਉਹ ਬੰਦ ਕਰ ਦਾਂਗੇ, ਵਿਭਾਗਾਂ ਨੂੰ ਬਚਾਵਾਂਗੇ, ਨੌਜਵਾਨ ਰੁਜ਼ਗਾਰ ਦੇਵਾਂਗੇ। ਪਰ ਇਹ ਸਾਰਾ ਕੁਝ ਸਾਡੇ ਵਿਭਾਗ ਦੇ ਵਿੱਚ ਉਲਟ ਹੋ ਰਿਹਾ। ਕਿਤੇ ਨਾ ਕਿਤੇ ਨਿੱਜੀਕਰਨ ਨੂੰ ਬੜਾਵਾ ਦਿੱਤਾ ਜਾਂਦਾ। ਜਿਵੇਂ ਜਦੋਂ ਵੀ ਮੰਤਰੀ ਸਾਹਿਬ ਕੋਈ ਸਟੇਟਮੈਂਟ ਆਉਂਦੀ ਆ, 1 ਤਰੀਕ ਨੂੰ ਆਈ ਹੈ, 1 ਜਨਵਰੀ ਨੂੰ ਨਵੇਂ ਸਾਲ ਤੇ, ਕਿ ਅਸੀਂ ਬੱਸ ਸਟੈਂਡ ਠੇਕੇ ਤੇ ਦੇਵਾਂਗੇ, ਕਿਲੋਮੀਟਰ ਬੱਸਾਂ ਪਾਵਾਂਗੇ, ਉਹ ਸਿੱਧੇ ਤੌਰ ਤੇ ਵਿਭਾਗ ਦਾ ਨਿੱਜੀਕਰਨ ਆ। ਦੂਜੇ ਪਾਸੇ ਪਿਛਲੇ ਸਮੇਂ 'ਚ ਇਹ ਸਰਕਾਰ ਨੇ ਵੱਡੇ ਪੱਧਰ ਤੇ ਆਊਟਸੋਰਸ ਤੇ ਭਰਤੀਆਂ ਕੀਤੀਆਂ। ਪਿਛਲੀਆਂ ਸਰਕਾਰਾਂ ਨੇ ਰੈਗੂਲਰ ਭਰਤੀਆਂ ਵੀ ਕੀਤੀਆਂ ਸੀ, ਆਊਟਸੋਰਸ ਤੇ ਵੀ ਕੀਤੀਆਂ, ਕੰਟਰੈਕਟ ਤੇ ਵੀ ਕੀਤੀਆਂ, ਪਰ ਇਹਨਾਂ ਤੋਂ ਉਮੀਦ ਸੀ ਵੀ ਇਹ ਰੈਗੂਲਰ ਕਰਨਗੇ, ਪਰ ਇਹਨਾਂ ਨੇ ਸਿੱਧੇ ਤੌਰ ਤੇ ਭਰਤੀਆਂ ਜਿਹੜੀਆਂ ਆਊਟਸੋਰਸ ਦੀਆਂ ਕੀਤੀਆਂ। ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਵਾਅਦੇ ਕੀਤੇ ਵੀ ਅਸੀਂ ਠੇਕੇਦਾਰ ਵਿਚੋਲੇ ਬਾਹਰ ਕੱਢ ਦਾਂਗੇ, ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਾਂਗੇ। ਬਕਾਇਦਾ ਕੀ ਬੋਰਡ ਲਾ ਦਿੱਤੇ ਵੀ ਅਸੀਂ ਇੰਨੇ ਹਜ਼ਾਰ ਮੁਲਾਜ਼ਮ ਪੱਕਾ ਕੀਤਾ। ਸੋ ਸਾਡੇ ਵਿਭਾਗ ਦੇ ਵਿੱਚ ਕੰਟਰੈਕਟ ਵਾਲੇ ਮੁਲਾਜ਼ਮ ਵੀ ਆ, ਆਊਟਸੋਰਸ ਦੇ ਮੁਲਾਜ਼ਮ ਵੀ ਆ, ਇੱਕ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ। ਅਸੀਂ ਜਦੋਂ ਵੀ ਸੰਘਰਸ਼ ਕਰਦੇ ਹਾਂ ਤੇ ਕੋਈ ਨਾ ਕੋਈ ਮੀਟਿੰਗ ਬੈਠ ਜਾਂਦੀ ਆ। ਪਿਛਲੇ ਸਮੇਂ 'ਚ ਅਸੀਂ ਵੱਡਾ ਸੰਘਰਸ਼ ਜਲੰਧਰ ਜਿਮਨੀ ਚੋਣ 'ਚ ਕੀਤਾ ਸੀਗਾ, ਜਿਹਦੇ 'ਚ ਮੁੱਖ ਮੰਤਰੀ ਪੰਜਾਬ ਨਾਲ ਫਾਈਨਲ ਮੀਟਿੰਗ ਹੋਈ ਸੀ, ਜਿਹਦੇ 'ਚ ਐਡਵੋਕੇਟ ਜਨਰਲ, ਚੀਫ ਸੈਕਟਰੀ ਸਾਹਿਬ, ਸੈਕਟਰੀ ਟਰਾਂਸਪੋਰਟ, ਐਮਡੀ ਪਨਬਸ, ਐਮਡੀ ਪੀਆਰਟੀਸੀ, ਸਾਰੇ ਅਧਿਕਾਰੀ ਸ਼ਾਮਲ ਸੀਗੇ। ਉਹਨਾਂ ਨੇ ਸਾਰੀਆਂ ਸੱਤ ਮੰਗਾਂ ਸੀ ਸਾਡੀਆਂ, ਸੱਤਾਂ ਮੰਗਾਂ ਨੂੰ ਬੜੇ ਧਿਆਨ ਨਾਲ ਸੁਣਿਆ ਵੀ ਵਿਭਾਗ ਨੂੰ ਬਚਾਉਣ ਵਾਲੀਆਂ ਮੰਗਾਂ ਵੀ ਆ ਤੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਤੇ ਇਹਦੇ ਨਾਲ ਸਾਰਿਆਂ ਨੂੰ ਲਾਭ ਮਿਲ ਸਕਦਾ। ਸੋ ਮੁੱਖ ਮੰਤਰੀ ਸਾਹਿਬ ਨੇ ਇੱਕ ਕਮੇਟੀ ਗਠਿਤ ਕੀਤੀ, ਜਿਹਦੇ 'ਚ ਜਥੇਬੰਦੀ ਦੇ ਦੋ ਨੁਮਾਇੰਦੇ, ਐਮਡੀ ਪਨਬਸ, ਪੀਆਰਟੀਸੀ, ਸੈਕਟਰੀ ਟਰਾਂਸਪੋਰਟ ਤੇ ਮੰਤਰੀ ਵੀ। ਤੇ ਉਸ ਤੋਂ ਬਾਅਦ ਉਹ 1 ਮਹੀਨੇ ਦਾ ਸਮਾਂ ਦਿੱਤਾ ਸੀ ਕਿ ਪਹਿਲੀ ਮੰਗ ਨੂੰ 1 ਮਹੀਨੇ 'ਚ ਪੂਰਾ ਕੀਤਾ ਜਾਵੇ, ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨਾ। ਸੋ 1 ਮਹੀਨੇ ਦੇ ਵਿੱਚ ਉਹ ਪਾਲਿਸੀ ਤਿਆਰ ਹੋ ਗਈ, ਜਿਹਦੇ 'ਚ ਅਸੀਂ ਵੀ ਤੇ ਵਿਭਾਗ ਦੀਆਂ ਵੀ ਜ਼ਿੰਮੇਵਾਰੀਆਂ ਲਾਈਆਂ ਸੀ ਕਿ ਵੱਖ-ਵੱਖ ਸਟੇਟਾਂ ਦੇ ਕਾਗਜ਼ ਲਓ, ਕਿਵੇਂ ਉਹਨਾਂ ਨੇ ਪੱਕੇ ਕੀਤੇ ਆ। ਅਸੀਂ ਹਰਿਆਣੇ ਦੇ, ਹਿਮਾਚਲ ਦੇ, ਹੋਰ ਸਟੇਟਾਂ ਦੇ, ਪੰਜਾਬ ਦੇ, ਜਿੱਥੇ ਜਿੱਥੇ ਦੂਸਰੇ ਵਿਭਾਗਾਂ 'ਚ ਮੁਲਾਜ਼ਮ ਪੱਕੇ ਕੀਤੇ, 2 ਸਾਲ ਵਾਲੇ, 3 ਸਾਲ ਵਾਲੇ, 5 ਸਾਲ ਵਾਲੇ, ਉਹ ਸਾਰੇ ਕਾਗਜ਼ ਦਿੱਤੇ। ਪਰ ਉਹ ਪਾਲਿਸੀ ਤਿਆਰ ਹੋਣ ਤੋਂ ਬਾਅਦ ਜਦੋਂ ਸਰਕਾਰ ਦੇ ਕੋਲ ਜਾਣੀ ਸੀਗੀ ਤੇ ਅਚਾਨਕ ਜਿਹੜੇ secretary transport, director state transport, ਉਹਨਾਂ ਨੂੰ ਬਦਲਿਆ ਜਾਂਦਾ, ਤੇ ਜਦੋਂ ਨਵੇਂ ਸੈਕਟਰੀ ਟਰਾਂਸਪੋਰਟ ਆ ਜਾਂਦੇ ਜਾਂ ਕੋਈ ਅਧਿਕਾਰੀ ਆ ਜਾਂਦਾ ਤੇ ਉਹ ਆਪਣੇ ਤਰੀਕੇ ਨਾਲ ਕੰਮ ਕਰਨ ਲੱਗ ਜਾਂਦਾ, ਉਹ ਚੀਜ਼ ਨੂੰ ਸਾਰੀ ਨੂੰ ਨਜ਼ਰਅੰਦਾਜ਼ ਕਰ ਦਿੰਦਾ।
ਪਟਿਆਲੇ।
कौन सी बस की वेट कर रहे हो?
सरकारी।
आ नहीं रही?
क्यों नहीं आए नहीं।
क्या लगता है 3 दिन की हड़ताल है, पता था आपको?
पता नहीं।
हाँ जी?
नहीं भाई, पता नहीं।
परेशान हो रहे हो?
पहली बारी आए हैगे ਅਸੀਂ।
परेशान हो रहे हो?
परेशान तो की है, बस जाना तो आएगा।
बच्चे भी छोटे हैं।
हाँ, वो तो है ही।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।